ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਤੀਰੇ ਬਾਰੇ ਦੱਸਾਂਗੇ ਵੀ ਆਪਾਂ ਨੂੰ ਆਪਣੇ ਨਾਪ ਮੁਤਾਬਕ ਜਿਹੜਾ ਤੀਰਾ ਹੈਗਾ ਉਹ ਕਿੰਨਾ ਰੱਖਣਾ ਚਾਹੀਦਾ, ਕਿਉਂਕਿ ਜੇ ਆਪਣੀ ਫਿਟਿੰਗ ਖੁੱਲੀ ਹੋ ਜਾਵੇ ਜਾਂ ਟਾਈਟ ਹੋ ਜਾਵੇ, ਆਪਾਂ ਨਾ ਸਿਲਾਈ ਉਧੇੜ ਕੇ ਫਿਟਿੰਗ ਸਹੀ ਕਰ ਲੈਂਦੇ ਆ, ਪਰ ਜਿਹੜਾ ਤੀਰਾ ਤੇ ਮੋਢਾ, ਜੇ ਆਪਣੇ ਤੀਰੇ ਤੇ ਮੋਢੇ ਦੀ ਵੱਧ ਕਟਿੰਗ ਹੋ ਜਾਵੇ ਤੀਰੇ ਦੀ ਤਾਂ ਆਪਣੇ ਮੋਢੇ ਡਿੱਗਣ ਲੱਗ ਜਾਂਦੇ ਨੇ। ਜੇ ਆਪਣੇ ਤੀਰੇ ਦੀ ਕਟਿੰਗ ਘੱਟ ਹੋ ਜਾਵੇ ਤਾਂ ਆਪਣੇ ਮੋਢੇ ਨੂੰ ਖਿੱਚ ਪੈਣ ਲੱਗ ਜਾਂਦੀ ਹੈ ਜੀ। ਤੀਰੇ ਦੀ ਜਿਹੜੀ ਕਟਿੰਗ ਆ, ਨਾ ਤਾਂ ਜ਼ਿਆਦਾ ਹੋਵੇ ਤਾਂ ਵੀ ਆਪਣਾ ਸੂਟ ਖਰਾਬ ਆ, ਜੇ ਆਪਣੇ ਤੀਰੇ ਦੀ ਕਟਿੰਗ ਘੱਟ ਹੋਵੇ ਜੀ ਫਿਰ ਵੀ ਖਰਾਬ ਆ। ਆਪਾਂ ਤੁਹਾਨੂੰ ਅੱਜ ਪਰਫੈਕਟ ਤਰੀਕੇ 'ਚ ਦੱਸਾਂਗੇ ਵੀ ਆਪਾਂ ਨੂੰ ਜਿਹੜਾ ਤੀਰਾ ਗਾ ਆਪਣੇ size ਮੁਤਾਬਕ ਕਿੰਨਾ ਰੱਖਣਾ ਚਾਹੀਦਾ ਹੈਗਾ। ਦੇਖੋ ਜੀ, ਤੀਰਾ ਮੈਂ ਤੁਹਾਨੂੰ ਆਪਣੇ ਨਾਪ ਮੁਤਾਬਕ ਦੱਸੂੰਗੀ ਵੀ ਤੀਰਾ ਆਪਾਂ ਨੂੰ ਕਿੰਨਾ ਰੱਖਣਾ ਚਾਹੀਦਾ ਹੈਗਾ, ਠੀਕ ਹੈ ਜੀ। ਆਪਾਂ ਨੂੰ ਨਾ ਜਿਹੜੀ ਤੀਰੇ ਦੀ ਆ ਉਹ ਪਰਫੈਕਟ ਕਟਿੰਗ ਕਰਨੀ ਚਾਹੀਦੀ ਆ। ਹੁਣ ਦੇਖੋ, ਮੈਂ ਤੁਹਾਨੂੰ ਆਪਣੇ ਮੁਤਾਬਕ ਦੱਸਦੀ ਆ ਵੀ ਆਪਾਂ ਤੀਰਾ ਨਾਪਣਾ ਕਿੱਦਾਂ। ਦੇਖੋ, ਜਿਹੜਾ ਤੀਰਾ ਹੁੰਦਾ ਨਾ, ਹਰ ਇੱਕ ਭੈਣ ਦਾ, ਮਤਲਬ ਕਿ ਹਰ ਇੱਕ ਬਾਡੀ ਦਾ ਸੇਮ ਨਹੀਂ ਹੁੰਦਾ। ਹਰ ਇੱਕ ਇਨਸਾਨ ਜਿਹੜੀ ਮਤਲਬ ਮੋਢੇ ਦੀ ਕਟਿੰਗ ਕਰਦੇ ਆ, ਮੋਢੇ ਦੀ ਜਿਹੜੀ ਕਟਿੰਗ ਆ ਉਹ ਬ੍ਰੈਸਟ ਮੁਤਾਬਕ ਹੁੰਦੀ ਹੁੰਦੀ ਆ। ਮੈਂ ਹਰ ਇੱਕ size ਦੇ ਵਿੱਚ ਸਾਢੇ ਸੱਤ ਇੰਚ ਮੋਢਾ ਰੱਖਦੀ ਆ, ਵੱਧ ਆ ਬ੍ਰੈਸਟ ਚਾਹੇ ਘੱਟ ਆ, ਉਹਨੇ ਬ੍ਰੈਸਟ ਦੇ ਨਾਪ ਮੁਤਾਬਕ ਇੱਧਰ ਨੂੰ ਆਪਣੇ ਆਪ ਗੋਲਾਈ ਵੱਧ ਜਾਂਦੀ ਆ, ਮੋਢਾ ਤੁਹਾਡੇ ਨਾਪ ਮੁਤਾਬਕ ਤੁਹਾਡੇ size ਦਾ ਆਪਣੇ ਆਪ ਹੋ ਜਾਂਦਾ ਗਾ। ਜਿਹੜਾ ਤੀਰਾ ਇਹ ਆਪਾਂ ਨੂੰ ਬਾਡੀ ਤੋਂ ਨਾਪਣਾ ਚਾਹੀਦਾ, ਤੁਹਾਨੂੰ ਦੱਸਦੀ ਆ। ਦੇਖੋ, ਇਹ ਆ ਦੇਖੋ, ਆ ਇੰਚੀ ਟੇਪ ਆ, ਜਿਹੜੀ ਆਪਣੀ ਆਹ ਵਾਲੀ ਸਿਲਾਈ ਹੁੰਦੀ ਆ, ਜਿੱਥੇ ਆਪਣੀ ਕਮੀਜ਼ ਦੀ ਸਿਲਾਈ ਆਉਂਦੀ ਆ ਨਾ ਇੱਧਰ ਤੇ ਦੂਸਰੀ ਇੱਧਰ, ਇਹ ਪੁਆਇੰਟ ਤੋਂ ਲੈ ਕੇ ਆਪਾਂ ਦੂਸਰੇ ਪੁਆਇੰਟ ਤੱਕ ਦੇਖੋ ਇੰਚੀ ਟੇਪ ਨੂੰ ਇਹ ਐਦਾਂ ਰੱਖ ਕੇ ਨਾ ਇੰਚੀ ਟੇਪ ਨਾਲ ਆਪਾਂ ਆਪਣਾ ਤੀਰਾ ਨਾਪਣਾ ਗਾ। ਦੇਖੋ, ਮੈਂ ਆਪਣਾ ਤੀਰਾ ਨਾਪਿਆ, ਮੇਰਾ ਤੀਰਾ ਆਇਆ ਦੇਖੋ ਜੀ ਪੰਦਰਾਂ ਇੰਚ, ਠੀਕ ਹੈ ਜੀ। ਇੱਕ ਮਤਲਬ ਕਿ ਜਿੱਥੇ ਆਪਣੀ ਸਿਲਾਈ ਆਉਂਦੀ ਹੈਗੀ ਬਾਂਹ ਦੀ, ਠੀਕ ਆ ਜੀ, ਉੱਥੋਂ ਪੰਦਰਾਂ ਇੰਚ ਤੀਰਾ ਆਇਆ ਮੇਰਾ। ਆਪਾਂ ਹੁਣ ਇਹਦਾ ਹਾਫ ਕਰ ਲੈਣਾ ਪੰਦਰਾਂ ਦਾ। ਤੁਸੀਂ ਆਪਣੀ ਬਾਡੀ ਤੋਂ ਨਾਪਣਾ ਵੀ ਤੁਹਾਡਾ ਤੀਰਾ ਸੋਲਾਂ ਆਉਂਦਾ, ਸਤਾਰਾਂ ਆਉਂਦਾ, ਅਠਾਰਾਂ ਆਉਂਦਾ, ਠੀਕ ਆ ਜੀ। ਮੇਰਾ ਪੰਦਰਾਂ ਆਇਆ, ਮੈਂ ਪੰਦਰਾਂ ਦਾ ਹਾਫ ਕਰਨਾ। ਹਾਫ ਕਰਨ 'ਚ ਪ੍ਰੋਬਲਮ ਆਉਂਦੀ ਆ, ਤੁਸੀਂ ਕੀ ਕਰੋ, ਇੰਚੀ ਟੇਪ ਨੂੰ ਫੋਲਡ ਕਰ ਲਓ ਇੱਥੇ ਤੱਕ। ਕਿੰਨਾ ਆ ਗਿਆ ਦੇਖੋ ਜੀ, ਸਾਢੇ ਸੱਤ ਇੰਚ, ਠੀਕ ਆ। ਮੇਰਾ ਜਿਹੜਾ ਤੀਰਾ ਗਾ ਉਹ ਸਾਢੇ ਸੱਤ ਇੰਚ ਆ, ਠੀਕ ਹੈ ਜੀ, ਸਾਢੇ ਸੱਤ ਇੰਚ। ਵੀਡੀਓ ਤੁਸੀਂ ਸਕਿਪ ਨਹੀਂ ਕਰਨੀ, ਫੁੱਲ ਵੀਡੀਓ ਦੇਖਣੀ ਆ, ਤੁਹਾਨੂੰ ਸਾਰਾ ਸਮਝ ਆ ਜਾਊਗਾ। ਤੁਸੀਂ ਹਰ ਇੱਕ size ਦਾ ਤੀਰਾ ਕੱਢ ਕੇ ਫਿਰ ਸੂਟ ਦੀ ਕਟਿੰਗ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ, ਮੇਰੇ ਇੱਕ ਭੈਣ ਦਾ ਮੈਸੇਜ ਆਇਆ ਸੀ, ਦੀਦੀ ਨੌ ਦਸ ਇੰਚ ਤੱਕ ਨੈਕ ਦੇ ਹਿਸਾਬ 'ਚ ਤੁਸੀਂ ਤੀਰੇ ਦੀ ਕਟਿੰਗ ਦੱਸੋ। ਦੇਖੋ, ਆ ਸੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬਲੂ ਪਾਰਟ ਨਾ ਕਰਦੇ ਆ ਆਪਾਂ, ਤੁਹਾਨੂੰ ਦਿਖੂਗਾ।
ਮੇਰਾ ਤੀਰਾ ਪੰਦਰਾਂ ਆਇਆ ਸੀ, ਪੰਦਰਾਂ ਦਾ ਹਾਫ ਹੋ ਗਿਆ ਜੀ ਸਾਢੇ ਸੱਤ ਇੰਚ। ਜੇ ਦੇਖੋ ਤੁਸੀਂ ਬੈਂਡ ਨੈਕ ਪਾਉਣਾਗਾ, ਠੀਕ ਆ ਜੀ, ਬੈਂਡ ਨੈਕ ਹੁੰਦਾ ਜੇ ਤੁਸੀਂ ਕਾਲਰ ਲਾ ਕੇ ਕਮੀਜ਼ ਤਿਆਰ ਕਰਨਾਗਾ, ਕਾਲਰ ਲਾ ਕੇ ਕਮੀਜ਼ ਤਿਆਰ ਕਰਨਾ, ਤਾਂ ਦੇਖੋ ਮੇਨ ਪੁਆਇੰਟ ਤੇ ਇਹ ਹੁੰਦਾ ਵੀ ਜਿੰਨਾ ਤੁਹਾਡਾ ਤੀਰਾ ਤੁਸੀਂ ਓਨਾ ਰੱਖੋ, ਪਰ ਮੈਂ ਓਨਾ ਨਹੀਂ ਰੱਖਦੀ ਹੁੰਦੀ, ਮੈਂ ਜੀ ਅੱਧਾ ਇੰਚ ਵਧਾ ਕੇ ਰੱਖਦੀ ਹੁੰਦੀ ਆ, ਕਿਉਂਕਿ ਜਦੋਂ ਕਾਲਰ ਲੱਗ ਜਾਂਦਾ ਨਾ ਕਮੀਜ਼ 'ਚ ਢਿੱਲ ਨਹੀਂ ਆਉਂਦੀ ਹੈਗੀ। ਫੇਰ ਤੁਸੀਂ ਕੀ ਕਰਨਾ, ਜਿੰਨਾ ਤੁਹਾਡਾ ਤੀਰਾ ਤੁਸੀਂ ਓਨਾ ਵੀ ਰੱਖ ਸਕਦੇ ਹੋ, ਪਰ ਜੇ ਤੁਸੀਂ ਅੱਧਾ ਇੰਚ ਵਧਾ ਕੇ ਰੱਖੋਗੇ, ਇਹਦਾ ਦੇਖੋ ਮੈਥਡ ਤਾਂ ਇਹ ਹੁੰਦਾ ਫਾਰਮੂਲਾ ਵੀ ਜਿੰਨਾ ਹੈਗਾ ਤੀਰਾ ਓਨਾ ਰੱਖੋ, ਪਰ ਮੈਂ ਅੱਧਾ ਇੰਚ ਵਧਾ ਕੇ ਰੱਖਦੀ ਆ, ਕੋਈ ਮੋਢਾ ਨਹੀਂ ਡਿੱਗਦਾ, ਬਹੁਤ ਹੀ ਕੰਫਰਟੇਬਲ ਫੀਲ ਹੁੰਦਾ ਗਾ। ਆਪਾਂ ਦੇਖੋ ਜੀ ਫੇਰ ਨਾ ਅੱਠ ਇੰਚ ਤੀਰਾ ਰੱਖਣਾਗਾ। ਜੇ ਤੁਸੀਂ ਬੋਟ ਨੈਕ ਪਾਉਣਾਗਾ, ਠੀਕ ਹੈ ਜੀ, ਬੋਟ ਨੈਕ ਦੇ ਵਿੱਚ ਪਤਾ ਕੀ ਹੁੰਦਾ, ਉਹ ਗਲਾ ਨਾ ਐਦਾਂ ਜ਼ਿਆਦਾ ਚੜਾਈ 'ਚ ਹੁੰਦਾ ਗਾ, ਇੱਧਰ ਸਾਢੇ ਤਿੰਨ ਚਾਰ ਇੰਚ ਤੱਕ ਉਹ ਨੀਚੇ ਨੂੰ ਹੁੰਦਾ, ਪਰ ਉਹ ਇੱਧਰ ਨੂੰ ਨਾ ਬੋਟ ਸ਼ੇਪ 'ਚ ਹੁੰਦਾ। ਆ ਦੇਖੋ ਇਹ ਆਪਣਾ ਪੀਸ ਬੇਫਾਲਤੂ ਹੀ ਆ, ਇਹ ਆਹ ਵਾਲੀ ਸ਼ੇਪ 'ਚ ਹੁੰਦਾ ਗਾ ਬੋਟ ਨੈਕ, ਠੀਕ ਹੈ ਜੀ। ਉਹ ਜ਼ਿਆਦਾ ਪਾਰਟ ਐਦਾਂ ਲੈਣ ਕਰਕੇ ਇੱਧਰ ਫਿਰ ਜਿਹੜੀ ਨਾ ਇੰਨਾ ਕੁ ਹਿੱਸਾ ਮੋੜ ਤੀਰੇ ਦਾ ਹੁੰਦਾ ਸਿਲਾਈ ਵਾਲਾ, ਉਹ ਥੋੜਾ ਬਚ ਜਾਂਦਾ। ਉਹਦੇ ਵਿੱਚ ਤੁਸੀਂ ਕੀ ਕਰਨਾ, ਬੋਟ ਨੈਕ 'ਚ ਜਿੰਨਾ ਵੀ ਤੁਹਾਡਾ ਤੀਰਾ ਹੈਗਾ ਤੁਸੀਂ ਓਨਾ ਰੱਖਣਾ ਸਾਢੇ ਸੱਤ ਇੰਚ ਬੋਟ ਨੈਕ 'ਚ, ਠੀਕ ਆ ਜੀ। ਇਸ ਤੋਂ ਬਾਅਦ ਜੇ ਤੁਸੀਂ ਨਾਰਮਲ ਨੈਕ ਪਾਉਣੇ ਨੇ, ਜਿੱਦਾਂ ਆ ਦੇਖੋ ਨਾਰਮਲ ਨੈਕ ਹੁੰਦਾ ਗਾ ਜਿੱਦਾਂ ਇੱਦਾਂ, ਠੀਕ ਆ ਜੀ, ਉਹ 'ਚ ਤੁਸੀਂ ਕੀ ਕਰਨਾ, ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਜੇ ਤੁਸੀਂ ਚਾਰ ਇੰਚ ਤੱਕ ਨੈਕ ਪਾਉਣਾ ਤਾਂ ਤੁਸੀਂ ਤੀਰਾ ਰੱਖਣਾ ਜੀ ਅੱਧਾ ਇੰਚ ਘਟਾ ਦੇਣਾ। ਮੇਰਾ ਤੀਰਾ ਸਾਢੇ ਸੱਤ ਸੀ ਨਾ, ਤਾਂ ਮੈਂ ਅੱਧਾ ਇੰਚ ਘਟਾ ਦੇਣਾ, ਫਿਰ ਮੈਂ ਤੀਰਾ ਰੱਖੂੰ ਜੀ ਆਪਾਂ ਸੱਤ ਇੰਚ, ਸੱਤ ਇੰਚ ਤੀਰਾ ਰੱਖਾਂਗੇ। ਚਾਹੇ ਤੁਹਾਡਾ ਗਲਾ ਇੱਕ ਇੰਚ ਆ, ਚਾਹੇ ਤੁਹਾਡਾ ਗਲਾ ਦੋ ਇੰਚ ਆ, ਚਾਹੇ ਤਿੰਨ ਇੰਚ ਆ, ਚਾਹੇ ਚਾਰ ਇੰਚ ਆ। ਚਾਰ ਇੰਚ ਤੇ ਮੈਂ ਤੁਹਾਨੂੰ ਗਲਾਈ ਪਾ ਕੇ ਦਿਖਾਉਣੀ ਆ, ਢਾਈ ਇੰਚ ਤੇ ਇਸ ਤਰ੍ਹਾਂ ਆ ਦੇਖੋ ਲਓ ਜੀ, ਚਾਰ ਇੰਚ ਤੱਕ ਤੁਸੀਂ ਜਿਹੜਾ ਤੀਰਾ ਗਾ ਸੱਤ ਇੰਚ ਰੱਖਣਾ। ਜਿੰਨਾ ਵੀ, ਮਤਲਬ ਇਹ ਨਹੀਂ ਵੀ ਤੁਹਾਡਾ ਕਿੰਨਾ ਵੀ ਤੀਰਾ, ਜਿੰਨਾ ਤੁਹਾਡਾ ਤੀਰਾ ਆਇਆ ਪੰਦਰਾਂ ਆਉਂਦਾ ਸੋਲਾਂ ਆਉਂਦਾ, ਉਹਦਾ ਹਾਫ ਕਰ ਲੈਣਾ। ਹਾਫ ਕਰਕੇ ਚਾਰ ਇੰਚ ਤੱਕ ਤੁਸੀਂ ਅੱਧਾ ਇੰਚ ਘਟਾ ਲੈਣਾ, ਠੀਕ ਆ ਜੀ। ਆਪਾਂ ਰੱਖਿਆ ਸੱਤ ਇੰਚ, ਮੈਂ ਪੰਦਰਾਂ ਇੰਚ ਦੇ ਹਿਸਾਬ 'ਚ ਆਪਣੇ ਮੇਜ਼ਰਮੈਂਟ ਮੁਤਾਬਕ ਤੁਹਾਨੂੰ ਦੱਸ ਰਹੀ ਹਾਂ। ਹੁਣ ਚਾਰ ਤੋਂ ਬਾਅਦ ਸਾਢੇ ਚਾਰ, ਪੰਜ, ਛੇ, ਸੱਤ, ਸੱਤ ਇੰਚ ਤੱਕ ਠੀਕ ਹੈ ਜੀ, ਸੱਤ ਇੰਚ ਤੱਕ ਮੈਂ ਜ਼ਿਆਦਾਤਰ ਨਾ ਮਤਲਬ ਕਿ ਜਦੋਂ ਗਲਾ ਆਪਣਾ ਵਿਚਾਲੇ 'ਚ ਹੁੰਦਾ ਗਾ ਚਾਰ, ਪੰਜ, ਛੇ, ਸੱਤ, ਤਾਂ ਮੈਂ ਸਵਾ ਦੋ ਇੰਚ ਗਲੇ ਦੀ ਚੌੜਾਈ ਰੱਖਦੀ ਹੁੰਨੀ ਆ। ਸੱਤ ਇੰਚ ਤੱਕ ਵੀ ਆਪਾਂ ਦੇਖੋ ਸੇਮ ਹੀ ਗੋਲਾਈ ਪੈਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਫੇਰ ਆਪਾਂ ਤੀਰਾ ਰੱਖਣਾ ਛੇ ਪੁਆਇੰਟ ਪੰਜ, ਸਾਢੇ ਛੇ ਇੰਚ, ਸਾਢੇ ਛੇ ਇੰਚ। ਜੇ ਤੁਹਾਡਾ ਗਲਾ ਇਸ ਤੋਂ ਜ਼ਿਆਦਾ ਡੀਪ ਆ, ਅੱਠ, ਨੌ, ਦਸ ਇੰਚ, ਤਾਂ ਤੁਸੀਂ ਤੀਰਾ ਰੱਖਣਾ ਜੀ ਛੇ ਇੰਚ, ਠੀਕ ਹੈ ਜੀ। ਆਪਾਂ ਮੈਂ ਕਦੇ ਛੇ ਤੋਂ ਘੱਟ ਤੀਰਾ ਰੱਖਿਆ ਨਹੀਂ। ਜਿਹੜੇ ਛੋਟੇ size ਹੁੰਦੇ ਨੇ ਉਹਨਾਂ 'ਚ ਤਾਂ ਚਲੋ ਸਾਢੇ ਪੰਜ ਇੰਚ ਤੱਕ ਚਲਿਆ ਜਾਂਦਾ, ਜਿਨ੍ਹਾਂ ਦਾ ਤੀਰਾ ਘੱਟ ਹੁੰਦਾ ਗਾ। Back Neck ਹੁੰਦਾ ਜਿਹੜਾ, ਜੇ ਤੁਹਾਡਾ ਗਲਾ ਡੀਪ ਆ, ਡੀਪ ਗਲੇ ਦੇ ਵਿੱਚ ਕਿੱਦਾਂ ਪਾਉਣੀ ਆ ਤੁਸੀਂ? ਡੀਪ ਗਲੇ ਦੇ ਵਿੱਚ ਤੁਸੀਂ ਜੇ ਉੱਪਰੋਂ ਘੱਟ ਰੱਖੋ, ਪਹਿਲੀ ਗੱਲ ਤਾਂ ਦੋ ਇੰਚ ਚੌੜਾਈ ਰੱਖੋ, ਠੀਕ ਹੈ ਜੀ। ਉੱਪਰੋਂ ਦੋ ਇੰਚ ਚੌੜਾਈ ਰੱਖ ਕੇ ਨੀਚੇ ਤੋਂ ਤੁਸੀਂ ਚਾਹੇ ਢਾਈ ਕਰ ਲਓ, ਠੀਕ ਆ ਜੀ, ਫੇਰ ਉਹਦੀ ਗੋਲਾਈ ਪਾ ਦਿਓ। ਕਿਉਂਕਿ ਜੇ ਉੱਪਰੋਂ ਵੀ ਖੁੱਲ੍ਹ ਹੋ ਗਈ, ਇੰਨਾ ਹਿੱਸਾ ਓਪਨ ਹੋ ਗਿਆ, ਨੀਚੇ ਤੋਂ ਆਪਾਂ ਗਲਾ ਬਹੁਤ ਡੀਪ ਕਰ ਲਿਆ, ਤਾਂ ਆਪਣੇ ਜੀ ਮੋਢੇ ਡਿੱਗਣ ਲੱਗ ਜਾਂਦੇ ਨੇ, ਠੀਕ ਹੈ ਜੀ। ਡੀਪ ਨੈਕ ਦੇ ਵਿੱਚ ਤੁਸੀਂ ਗਲੇ ਦੀ ਚੌੜਾਈ ਦੋ ਇੰਚ ਰੱਖੋ, ਨੀਚੇ ਤੋਂ ਚਾਹੇ ਤੁਸੀਂ ਢਾਈ ਕਰ ਲਓ, ਉਹਨੂੰ ਫੇਰ ਸ਼ੇਪ ਦੇਵੋ। ਗੋਲ ਗੋਲ ਸ਼ੇਪ ਆਪਾਂ ਦੇਣੀ ਐ ਇਦਾਂ ਹੀ ਆ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਦੇਖੋ ਜੀ ਤੀਰਾ ਕੱਢਣਾ ਹੁੰਦਾ ਗਾ। ਮੇਰੇ ਮੁਤਾਬਕ ਤੁਹਾਨੂੰ ਸਮਝ ਆ ਗਿਆ ਹੋਊ। ਇਸ ਤਰ੍ਹਾਂ ਤੁਸੀਂ ਆਪਣੀ ਬਾਡੀ ਤੋਂ ਨਾਪਣਾ। ਇਸ ਤੋਂ ਵੀ ਇੱਕ ਹੋਰ ਸੌਖਾ ਤਰੀਕਾ ਦੱਸਦੀ ਆ, ਜਿਹੜੀਆਂ ਭੈਣਾਂ ਮੇਰੀਆਂ ਆਪਣੇ ਸੂਟ ਆਪ ਸਿਲਾਈ ਕਰਦੀਆਂ ਨੇ ਜਾਂ ਸਿੱਖ ਰਹੀਆਂ ਨੇ। ਆਪਾਂ ਦੇਖੋ ਆਪਣੇ ਕੋਲੇ ਪਹਿਲਾਂ ਆਪਣੇ ਬਣੇ ਹੋਏ ਸੂਟ ਹੁੰਦੇ ਨੇ, ਠੀਕ ਹੈ ਜੀ। ਕੋਈ ਸੂਟ ਦੇ ਵਿੱਚ ਦੇਖੋ ਬਣੇ ਹੋਏ ਸੂਟ ਹੁੰਦੇ ਨੇ, ਜੇ ਤੁਹਾਡਾ ਸੂਟ ਬਿਲਕੁਲ ਫਿੱਟ ਆ ਤਾਂ ਤਾਂ ਗੱਲ ਹੀ ਪੂਰੀ ਵਧੀਆ ਜੀ। ਆਪਾਂ ਕੀ ਕਰਨਾ ਆ, ਐਦਾਂ ਨਹੀਂ ਹੋਣੇ ਚਾਹੀਦੇ, ਇਹ ਐਦਾਂ ਵੀ ਨਹੀਂ, ਬਿਲਕੁਲ ਸਹੀ ਇਸ ਤਰ੍ਹਾਂ ਪਿਆਰ ਜੇ ਨਾਲ ਆਪਾਂ ਇਹਨਾਂ ਨੂੰ ਬਿਲਕੁਲ ਸੈੱਟ ਕਰੋ। ਸੈੱਟ ਕਰਕੇ ਇੰਚੀ ਟੇਪ ਲਾਓ। ਇਹ ਦੂਸਰਾ ਫਾਰਮੂਲਾ ਤੀਰਾ ਕੱਢਣ ਦਾ ਤਾਂ ਪਹਿਲਾਂ ਸੀਗਾ, ਠੀਕ ਹੈ ਜੀ। ਇਹ ਆਪਣਾ ਦੇਸੀ ਜਿਹਾ ਤਰੀਕਾ। ਆਪਾਂ ਆਹ ਵਾਲੀ ਸਿਲਾਈ ਹੋ ਗਈ, ਇੱਕ ਆਹ ਵਾਲੀ ਸਿਲਾਈ ਹੋ ਗਈ, ਬਾਡੀ ਤੋਂ ਵੀ ਆਪਾਂ ਇਦਾਂ ਹੀ ਨਾਪਿਆ ਸੀ। ਆਪਾਂ ਇਹ ਸਿਲਾਈ ਤੋਂ ਅੱਧਾ ਇੰਚ ਇੰਚੀ ਟੇਪ ਬਾਹਰ ਰੱਖਣਾ। ਆ ਦੇਖੋ ਅੱਧਾ ਇੰਚ ਬਾਹਰ ਰੱਖਿਆ ਨਾ, ਐਸੇ ਤਰ੍ਹਾਂ ਹੀ ਜੀ ਅੱਧਾ ਇੰਚ ਇੱਧਰ ਬਾਹਰ ਰੱਖਣਾ। ਕਿੰਨਾ ਆਇਆ ਜੀ? ਤੇਰਾਂ ਇੰਚ, ਠੀਕ ਹੈ ਜੀ। ਆ ਗਿਆ ਨਾ ਤੇਰਾਂ ਇੰਚ, ਤੇਰਾਂ ਦਾ ਹਾਫ ਹੋ ਗਿਆ। ਦੇਖੋ ਇਹ ਮੇਰਾ ਮੇਰਾ ਹੀ ਸੂਟ ਆ, ਇਹ ਗਲਾ ਮੇਰਾ ਛੇ ਇੰਚ ਆ, ਇਹ ਵੀ ਮੈਂ ਤੁਹਾਨੂੰ ਆਪਣੇ ਨਾਪ ਮੁਤਾਬਕ ਦੱਸਿਆ ਸੀ।
ਛੇ, ਮੈਂ ਇਹ ਸਾਢੇ ਛੇ ਇੰਚ ਤੇ ਤੀਰੇ ਦੀ ਕਟਿੰਗ ਕੀਤੀ ਆ, ਠੀਕ ਹੈ ਜੀ। ਨਾ ਮੇਰੇ ਇਸ ਸੂਟ ਨੂੰ ਖਿੱਚ ਪੈਂਦੀ ਆ, ਨਾ ਮੋਢੇ ਡਿੱਗਦੇ ਨੇ। ਜੇ ਤੁਹਾਡੇ ਸੂਟ ਦੇ ਮੋਢੇ ਡਿੱਗਦੇ ਨੇ, ਠੀਕ ਹੈ ਜੀ, ਤੁਸੀਂ ਤੀਰਾ ਆਪਣੇ ਸੂਟ ਤੋਂ ਨਾਪਣਾ, ਤੁਸੀਂ ਨਾਪ ਲਓ, ਉਦੋਂ ਮੋਢੇ ਡਿੱਗਦੇ ਨੇ ਤਾਂ ਅੱਧਾ ਇੰਚ ਤੀਰਾ ਘੱਟ ਕੱਟ ਕਰ ਲਓ, ਕਟਿੰਗ ਕਰ ਲਓ, ਠੀਕ ਹੈ ਜੀ। ਜੇ ਤੁਹਾਡੇ ਸੂਟ ਦੀ ਆਹ ਵਾਲੇ ਹਿੱਸੇ ਨੂੰ ਪਾਉਣ ਤੋਂ ਬਾਅਦ ਸੂਟ 'ਚ ਖਿੱਚ ਪੈਂਦੀ ਆ, ਪਿਛਲੇ ਗਲੇ ਨੂੰ ਖਿੱਚ ਪੈਂਦੀ ਹੁੰਦੀ ਆ, ਮੋਢਿਆਂ ਕੋਲੋਂ ਖਿੱਚ ਪੈਂਦੀ ਆ, ਤਾਂ ਤੀਰੇ ਦੀ ਘੱਟ ਕਟਿੰਗ ਹੋਈ ਹੁੰਦੀ ਆ। ਜੇ ਆਪਣੀ ਖਿੱਚ ਪੈਂਦੀ ਆ ਤਾਂ ਇਸ ਤਰ੍ਹਾਂ ਨਾਪ ਲਓ, ਜਿੰਨਾ ਤੁਹਾਡਾ ਤੀਰਾ ਆਇਆ ਤੁਸੀਂ ਉਸ ਤੋਂ ਅੱਧਾ ਇੰਚ ਜ਼ਿਆਦਾ ਕਟਿੰਗ ਕਰ ਲਓ। ਦੇਖੋ ਹੁਣ ਜਿਹੜਾ ਇਹਦਾ ਗਲਾ ਛੇ ਇੰਚ ਆ, ਆ ਦੇਖੋ ਜੇ ਮੇਰਾ ਗਲਾ ਛੇ ਸੀ ਤਾਂ ਮੈਂ ਤੀਰੇ ਦੀ ਕਟਿੰਗ ਦੇਖੋ ਸਾਢੇ ਛੇ ਇੰਚ ਕਰਨੀ ਸੀ। ਇਹ ਤਰੀਕਾ ਹੁੰਦਾ ਦੇਖੋ ਜੀ ਆਪਣਾ ਤੀਰਾ ਕੱਢਣ ਦਾ, ਠੀਕ ਆ ਜੀ। ਤੁਸੀਂ ਕਿਸੇ ਵੀ ਉਹਦੇ ਵਿੱਚ ਨਹੀਂ ਪੈਣਾ। ਦੇਖੋ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਆ, ਦੀਦੀ ਸਾਡੀ ਪੱਚੀ ਬ੍ਰੈਸਟ ਆ, ਸਾਡੀ ਛੱਬੀ ਬ੍ਰੈਸਟ ਆ, ਵੀ ਅਸੀਂ ਤੀਰਾ ਕਿੰਨਾ ਰੱਖੀਏ। ਤੀਰਾ ਦੇਖੋ ਵੈਸੇ ਤਾਂ ਕਈ ਮੇਰੀਆਂ ਭੈਣਾਂ ਪਤਲੀਆਂ ਹੁੰਦੀਆਂ ਨੇ, ਪਰ ਉਹਨਾਂ ਦੇ ਨਾ ਸ਼ੋਲਡਰਸ ਹੈਵੀ ਹੁੰਦੇ ਨੇ, ਠੀਕ ਆ ਜੀ। ਤੇ ਕਈ ਭੈਣਾਂ ਆਪਣੀਆਂ ਭਾਰੀ ਹੁੰਦੀਆਂ ਨੇ, ਪਰ ਉਹਨਾਂ ਦੇ ਤੀਰੇ ਵਾਲੀ ਜਗ੍ਹਾ ਸ਼ੋਲਡਰਸ, ਠੀਕ ਆ, ਇਹ ਹੌਲੇ ਹੁੰਦੇ ਨੇ। ਜਿਹੜਾ ਆਪਣਾ ਮੋਢਾ ਹੁੰਦਾ ਇਹਦਾ ਤਾਂ ਦੇਖੋ ਸਿੱਧਾ ਜਿਹਾ ਤਰੀਕਾ ਹੈ, ਆਪਣੇ ਬ੍ਰੈਸਟ ਮੁਤਾਬਕ ਆਪਣਾ ਨਾਪ ਆ ਜਾਂਦਾ ਹੁੰਦਾ। ਜਿਹੜਾ ਤੀਰਾ ਗਾ ਤੁਸੀਂ ਜਾਂ ਤਾਂ ਆਪਣੀ ਬਾਡੀ ਤੋਂ ਨਾਪ ਲਿਆ ਕਰੋ, ਜਾਂ ਫਿਰ ਐਦਾਂ ਜਿੱਦਾਂ ਮੈਂ ਤੁਹਾਨੂੰ ਕੁੜਤੀ ਤੋਂ ਨਾਪ ਲੈਣਾ ਦੱਸਿਆ, ਕੁੜਤੀ ਤੋਂ ਨਾਪ ਲਿਆ ਕਰੋ। ਕੁੜਤੀ ਤੋਂ ਨਾਪ ਕੇ ਦੇਖੋ ਹੁਣ ਮੇਰਾ ਇਹ ਤੀਰਾ ਸਾਢੇ ਤੇਰਾਂ ਤੇ ਤੁਸੀਂ ਕੁੜਤੀ ਤੋਂ ਨਾਪ ਲਿਆ, ਸਾਢੇ ਤੇਰਾਂ ਤੇ ਇਹਦੀ ਕਟਿੰਗ ਹੋਈ ਹੋਈ, ਸੌਰੀ ਤੇਰਾਂ ਤੇ ਕਟਿੰਗ ਹੋਈ ਹੋਈ ਆ, ਸਾਢੇ ਛੇ ਹੋ ਗਿਆ। ਜੇ ਆਪਾਂ ਗਲਾ ਛੋਟਾ ਬਣਾਉਣਾ ਤਾਂ ਤੁਸੀਂ ਕਟਿੰਗ ਸੱਤ ਤੇ ਕਰ ਲਓ, ਜੇ ਡੀਪ ਕਰਨਾ ਤਾਂ ਤੁਸੀਂ ਕਟਿੰਗ ਛੇ ਤੇ ਕਰ ਲਓ। ਇਹ ਹੁੰਦਾ ਦੇਖੋ ਜੀ ਆਪਣਾ ਤੀਰਾ ਕੱਢਣ ਦਾ ਤਰੀਕਾ। ਕਿਸੇ ਵੀ ਉਲਝਣ ਚ ਪੈਣ ਦੀ ਲੋੜ ਨਹੀਂ ਹੈਗੀ। ਜੇ ਆਪਾਂ ਵੈਸੇ ਅੰਦਾਜ਼ਾ ਲਾਈਏ ਜ਼ਿਆਦਾਤਰ ਦੇਖੋ ਉੱਨੀ, ਵੀਹ, ਇੱਕੀ, ਬਾਈ ਚ ਤੀਰੇ ਦਾ ਨਾਪ ਆ ਸੇਮ ਹੁੰਦਾ ਹੈਗਾ, ਠੀਕ ਹੈ ਜੀ। ਜ਼ਿਆਦਾਤਰ ਨਾਪਾਂ 'ਚ ਚੌਵੀ, ਪੱਚੀ, ਛੱਬੀ, ਸਤਾਈ ਦੇ ਵਿੱਚ ਆਪਾਂ ਸੱਤ ਇੰਚ ਤੇ ਛੇ ਤੱਕ ਕਟਿੰਗ, ਸੱਤ ਤੱਕ ਸੱਤ ਤੇ ਕਰਦੇ ਆ। ਇੱਥੇ ਨਾਰਮਲ ਸਾਢੇ ਸੱਤ, ਸੱਤ ਤੇ ਸਾਢੇ ਛੇ ਇਹ ਹੁੰਦੀ ਹੈ ਜੀ, ਠੀਕ ਹੈ ਜੀ। ਪਰ ਤੁਸੀਂ ਅੰਦਾਜ਼ੇ ਨਾਲ ਕਟਿੰਗ ਕਰਨ ਨਾਲੋਂ ਆਪਣੀ ਬਾਡੀ ਤੋਂ ਨਾਪ ਲਿਆ ਕਰੋ। ਜੇ ਤੁਹਾਨੂੰ ਆਪਣੀ ਬਾਡੀ ਤੋਂ ਨਾਪ ਲੈ ਕੇ ਐਦਾਂ ਆਹ ਸਿਸਟਮ ਕਰਨਾ ਔਖਾ ਲੱਗਦਾ, ਇਹ ਵੀ ਜੀ ਕੋਈ ਔਖਾ ਨਹੀਂ। ਦੇਖੋ ਜੇ ਤੁਸੀਂ ਧਿਆਨ ਨਾਲ ਦੇਖੋਗੇ ਤੁਹਾਨੂੰ ਸਾਰਾ ਸਮਝ ਆ ਜਾਊਗਾ। ਤਾਂ ਐਦਾਂ ਕਰਿਆ ਕਰੋ, ਨਹੀਂ ਜਿਹੜੀ ਤੁਹਾਡੇ ਕੋਲੇ ਕੋਈ ਕੁੜਤੀ ਹੁੰਦੀ ਹੈ ਨਾ, ਉਹਦਾ ਐਦਾਂ ਨਾਪ ਲੈ ਲਿਆ ਕਰੋ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ, ਉਹਨਾਂ ਨੇ ਆਪਣੀ ਮੰਮੀ ਦਾ ਸੂਟ ਸਟਿਚ ਕਰਨਾ। ਉਹ ਕਹਿੰਦੇ ਵੀ ਨਾ ਮੇਰੀ ਮੰਮੀ ਦੇ ਆਹ ਚੀਜ਼ ਹੈਵੀ ਆ, ਸ਼ੋਲਡਰਸ ਹੈਵੀ ਨੇ, ਵੀ ਅਸੀਂ ਉਹਨਾਂ ਦੇ ਤੀਰੇ ਦੀ ਕਟਿੰਗ ਕਿੰਨੇ ਇੰਚ ਤੇ ਕਰੀਏ। ਦੇਖੋ ਜਿਹੜਾ ਤੁਹਾਡੀ ਮੰਮੀ ਦਾ ਸੂਟ ਆ ਭੈਣੇ, ਤੁਸੀਂ ਉਹਨਾਂ ਦਾ ਕਮੀਜ਼ ਲਵੋ, ਕਮੀਜ਼ ਤੋਂ ਨਾਪੋ। ਜੇ ਉਹਨਾਂ ਦੇ ਮੋਢੇ ਡਿੱਗਦੇ ਨੇ ਹਲ ਅੱਧਾ ਇੰਚ ਘਟਾ ਲਓ, ਜੇ ਖਿੱਚ ਪੈਂਦੀ ਆ ਤਾਂ ਅੱਧਾ ਇੰਚ ਵਧਾ ਲਓ, ਜੇ ਬਿਲਕੁਲ ਸਹੀ ਆ ਤਾਂ ਇਸ ਤਰ੍ਹਾਂ ਕਰਕੇ ਅੱਧਾ ਅੱਧਾ ਇੰਚ ਬਾਹਰ ਰੱਖ ਕੇ ਰੱਖ ਕੇ ਇੰਚੀ ਟੇਪ ਤੁਸੀਂ ਨਾਪ ਲਓ ਤੇ ਬੇਫਿਕਰ ਹੋ ਕੇ ਕਟਿੰਗ ਕਰੋ, ਤੁਹਾਡਾ ਸੂਟ ਬਿਲਕੁਲ ਸਹੀ ਬਣੂਗਾ। ਠੀਕ ਹੈ ਜੀ। ਜੇ ਤੁਹਾਨੂੰ ਆਪਣਾ ਤੀਰਾ ਕੱਢਣ ਦਾ ਤਰੀਕਾ ਵਧੀਆ ਲੱਗਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।